ਬਾਈ ਹੈਗਾ ਜਿਹੜਾ ਗਰੀਬਾਂ ਦਾ ਮਸੀਹਾ ਹੋਵੇ, ਗਰੀਬਾਂ ਨਾਲ ਖੜ੍ਹਨ ਵਾਲਾ ਹੋਵੇ, ਗਰੀਬਾਂ ਦੀ ਅਦਾਲਤ ਹੋਵੇ, ਜਿੱਥੇ ਗਰੀਬਾਂ ਦੀ ਸੁਣਵਾਈ ਹੋਵੇ। ਪੈਸੇ ਵਾਲੇ ਜ਼ਮੀਨ ਜਾਇਦਾਦ ਤਾਂ ਬਾਈ ਧਰਨਾ ਲਾ ਲੈਂਦੇ ਨੇ, ਛੇ ਛੇ ਮਹੀਨੇ ਲਾ ਕੇ ਧਰਨਾ ਲਾ ਸਕਦੇ ਨੇ, ਆਪਦੇ ਹੱਕ ਲਈ, ਹੱਕਾਂ ਵਾਸਤੇ ਲੜਦੇ ਨੇ। ਪਰ ਗਰੀਬ ਮਜ਼ਦੂਰ, ਮਿਸਤਰੀ, ਲੇਬਰ ਵਾਲਾ ਕੋਈ ਵੀ ਬਾਈ ਧਰਨਾ ਨਹੀਂ ਲਾ ਸਕਦਾ। ਇੱਕ ਦਿਨ ਲਾ ਲੂ, ਦੋ ਦਿਨ ਲਾ ਲੂ, ਹੈ ਨਾ, ਭੁੱਖਾ ਮਰੂ ਬਾਈ, ਕਿੱਥੋਂ ਲਾ ਲੂਗਾ? ਜਿਹਦੇ ਘਰਾਂ ਦੇ ਵਿੱਚ ਗਰੀਬੀ ਆ, ਉਹਨਾਂ ਨੂੰ ਪਤਾ ਕੀ ਚੀਜ਼ ਆ ਮਜਬੂਰੀ। ਕਿਸੇ ਨੇ ਸਹੀ ਕਿਹਾ, ਜਦੋਂ ਭੀੜ ਪੈਂਦੀ ਆ, ਛੱਡ ਜਾਂਦੇ ਨੇ ਰਿਸ਼ਤੇਦਾਰ ਗਰੀਬੀ ਦੇ, ਜਿਸਮ ਤੱਕ ਵੇਚਣਾ ਪੈਂਦਾ ਵੀਰੇ ਵਿੱਚ ਗਰੀਬੀ ਦੇ। ਅਤੇ ਜਿਹਨੂੰ ਸਭ ਕੁਛ ਬਣਿਆ ਬਣਾਇਆ ਮਿਲਦਾ ਬਈ, ਉਹ ਕਹਿੰਦਾ ਵੀ ਹੱਥਾਂ ਦੀ ਮੈਲ ਆ ਪੈਸਾ। ਪਰ ਜਿਹਨੇ ਬਈ ਆਪ ਕਰਨਾ, ਉਹਨੂੰ ਪੁੱਛ ਕੇ ਦੇਖੋ ਪੈਸਾ ਕੀ ਚੀਜ਼ ਆ, ਮਜਬੂਰੀ ਕੀ ਚੀਜ਼ ਆ। ਕਿਸੇ ਨੇ ਸਹੀ ਕਿਹਾ, ਰੱਬਾ ਮੌਤ ਦੇ ਦੇਈਂ ਪਰ ਗਰੀਬੀ ਨਾ ਦੇਈਂ। ਜਦੋਂ ਆਥਣੇ ਬੰਦਾ ਕੰਮ ਤੋਂ ਆਉਂਦਾ, ਬੱਚੇ, ਪਰਿਵਾਰ ਸਾਰਾ ਉਹ ਬੰਦੇ ਕੰਨੀ ਝਾਕਦਾ ਵੀ ਆਥਣੇ ਚਲੋ ਚਾਰ ਰੁਪਈਏ ਲੈ ਕੇ ਆਪਾਂ ਘਰ ਦਾ ਕੁਛ ਕਰਾਂਗੇ, ਹੈ ਨਾ, ਆਟਾ ਕੋਟਾ ਕੁਛ ਵੀ ਆ, ਮਜਬੂਰੀ ਹੁੰਦੀ ਆ ਨਾ। ਪਰ ਜਦੋਂ ਕੋਈ ਪੈਸੇ ਦਾ ਪੈਂਦਾ ਹੈ ਨਾ ਮਾਲਕ ਜਾਂ ਕੋਈ ਵੀ ਆ, ਕਹਿੰਦਾ ਦੇ ਦੇਣੇ ਆ, ਅੱਜ ਦੇ ਦਾਂਗੇ, ਕੱਲ੍ਹ ਨੂੰ ਦੇ ਦਾਂਗੇ। ਫਿਰ ਕਹਿੰਦਾ ਅਸੀਂ ਪਿੰਡ ਛੱਡ ਕੇ ਭੱਜਦੇ ਹਾਂ, ਸਾਡੀ ਇੱਕ ਦਿਹਾੜੀ 'ਤੇ ਤੇਰਾ ਗੁਜ਼ਾਰਾ ਹੁੰਦਾ। ਬਈ ਦਿਹਾੜੀ ਵੀ ਅਗਲਾ ਤਾਂ ਲਾਉਂਦਾ ਜਿਹਦੇ ਕੋਲ ਰੁਪਈਆ ਨਹੀਂ, ਗਰੀਬੀ ਆ, ਬੇਰੁਜ਼ਗਾਰੀ ਆ। ਜੇ ਤੁਸੀਂ ਇਹ ਹਾਲਤ ਦੇ ਵਿੱਚ ਹੋਵੋ ਨਾ, ਤੁਹਾਨੂੰ ਫੇਰ ਪਤਾ ਲੱਗੇ ਗਰੀਬੀ ਅਤੇ ਮਜਬੂਰੀ ਕੀ ਚੀਜ਼ ਆ। ਲੈ ਬਈ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ।